ਉਹ ਜੰਗ ਦੀ ਵਿਆਖਿਆ ਕਰ ਰਹੇ ਸੀ ਜੋ ਉਹਨਾਂ ਨੇ ਕੀਤੀ ਹੈ। ਕਬੀਰ ਨੇ, ਕਬੀਰ ਨੂੰ ਕੀ ਲੋੜ ਸੀ ਬਨਾਰਸ ਦੇ ਠੱਗ ਕਰਨ ਦੀ? ਕੀ ਲੋੜ ਪਈ ਸੀ? ਇਹੀ ਜੰਗ ਹੈ। Khalsa ਸੋ ਜੋ ਕਰੇ ਨਿੱਤ ਜੰਗ, ਤੇ ਜਿਹੜਾ ਖਾਲਸੇ ਨੂੰ ਜੰਗ ਲੱਗ ਜੂਗੀ, ਇਹਨਾਂ ਨੂੰ ਆਪ ਨੂੰ ਜੰਗ ਲੱਗੀ ਹੋਈ ਹੈ। ਜਰਾ ਰੋਗ ਹੈ, ਬੁੱਧੀ ਨਾਸ ਹੋ ਗਈ। ਹਾਂ,
ਦਵਾਦਸ ਦਲ ਅਬ ਅੰਤਰ ਮੰਤ, ਜੈ ਪੌੜੇ ਸ੍ਰੀ ਕਮਲਾ ਕੰਤ।
ਦਵਾਦਸ ਦਲ ਅਬ ਅੰਤਰ, ਅਬ ਅੰਤਰ ਹੋ ਗਿਆ ਨਾ। ਔਰ ਅੰਤਰ ਮੰਤ, ਅੰਤਰ ਦੋ ਵਾਰ ਪੜਿਆ ਜਾਣਾ, ਅੰਤਰ ਦੋ ਵਾਰ ਪੜਿਆ ਜਾਣਾ। ਬਾਰਾਂ ਦਲ ਨੇ, ਬਾਰਾਂ ਪਰਤਾਂ ਨੇ ਹਾਰਟ ਦੀਆਂ, ਕਿੱਥੇ ਹਿਰਦੇ ਵਿੱਚ ਹੈ ਜਗ੍ਹਾ, ਔਰ ਉਹਦੇ ਗਾਹਾਂ ਅੰਦਰ ਬੰਦੇ ਖੋਜ ਦਿਲ ਕਾਹਦੇ ਖੋਜ ਬਈ, ਦਿਲ ਕਾਹਦੇ ਖੋਜ
ਦਿਲ ਹਰ
ਮੰਤਰ
ਹੈ ਉੱਥੇ ਅੰਦਰ। ਅਬ ਅੰਤਰ ਮੰਤਰ, ਮੰਤਰ ਉੱਥੋਂ ਲੱਭਣਾ, ਸ਼ਬਦ ਗੁਰੂ ਉੱਥੇ ਆ।
ਮੰਤ
ਜੈ ਪੌੜੇ ਸ੍ਰੀ ਕਮਲਾ ਕੰਤ।
ਇਹ ਪੌੜੇ ਸ੍ਰੀ ਕਮਲਾ ਕੰਤ ਹੈ, ਇਹ ਕਮਲਾ ਕੰਤ ਦਾ ਪੌੜਾ ਇੱਥੇ ਖੜਾ ਹੋ, ਉਹ ਉੱਥੋਂ ਹੀ ਪੈਦਾ ਹੋਣਾ ਮੰਤਰ ਜਿੱਥੇ ਉਹ ਬੈਠਾ ਨਾਲ ਜੁੜੂ ਤਾਂ ਸੁਣੂ। ਉਹਦਾ ਉੱਥੇ ਹੀ ਬੈਠਾ, ਉੱਥੇ ਸਮਾਧੀ ਲਾਈ ਹੋਈ ਹੈ, ਉਹ ਤਾਂ ਉੱਥੇ ਟਿਕਿਆ ਹੋਇਆ ਹੈ। ਪਰ ਮਨ ਅੱਡਾ ਹੈ, ਜਿੰਨਾ ਚਿਰ ਮਨ ਨਾਲ ਨਹੀਂ ਜੁੜਦਾ ਉਹਦਾ ਧਿਆਨ ਮਨ ਦੇ ਵਿੱਚ ਹੈ। ਮਨ ਦੇ ਵਿੱਚੋਂ ਧਿਆਨ ਹਟੂਗਾ ਤਾਂ ਉਹ ਧਿਆਨ ਉਧਰ ਜਾਊਗਾ। ਧਿਆਨ ਅੰਦਰ ਵਾਲੇ ਦਾ ਜਿਹੜਾ ਹੈਗਾ, ਅੰਦਰ ਵਾਲਾ ਧਿਆਨ ਮਨ ਵਿੱਚ ਹੈ। ਜਿਵੇਂ ਬੱਚਾ ਬਾਹਰ ਖੇਡਦਾ ਹੋਵੇ, ਜਿਹੜਾ ਬੱਚੇ ਦਾ ਮਾਂ ਬਾਪ ਕੋਈ ਵੀ ਬੜਾ, ਉਹਦਾ ਧਿਆਨ ਬੱਚੇ 'ਚ ਹੈ, ਸੜਕ ਤੇ ਖੇਡਦਾ ਕਿਤੇ ਸੱਟ ਨਾ ਖਾ ਲਵੇ। ਜਿੰਨਾ ਚਿਰ ਇੱਕ ਮਨ ਇੱਕ ਚਿੱਤ ਨਹੀਂ ਹੁੰਦਾ, ਉਹ ਬਾਣੀ ਉਹ ਮੰਤਰ ਸੁਣਦਾ ਵੀ ਹੈ ਨਹੀਂ, ਸੁਣਦਾ ਵੀ ਹੈ ਨਹੀਂ। ਉਹ ਸੁਣੂਗਾ ਜਿੰਨਾ ਚਿਰ ਇੱਕ ਮਨ ਇੱਕ ਚਿੱਤ ਹੋਊਗਾ। ਮਨ ਉੱਥੇ ਆਵੇ, ਚਿੱਤ ਉੱਥੇ ਬੈਠਾ, ਮਨ ਉਹਦੇ ਚਰਨਾਂ 'ਚ ਨਿਵਾਸ ਕਰੇ, ਟਿਕ ਜਵੇ, ਅਡੋਲ ਹੋਵੇ, ਫਿਕਰ ਦੁਨੀਆ ਦੇ ਛੱਡ ਦੇਵੇ, ਤਿਆਗ ਦੇਵੇ, ਸ਼ਬਦ ਸੁਣ ਜੂਗਾ। ਆਹ Gurbani ਕਹਿੰਦੀ ਹੈ ਬਸ ਜਗ੍ਹਾ ਜਗ੍ਹਾ ਤੇ ਗੱਲ ਇੰਨੀ ਹੋਈ ਹੈ, ਉਪਦੇਸ਼ ਚਾਹੇ ਸਾਰਾ ਕੋਈ ਵੀ ਹੈ, ਆਖਰ ਨਿਚੋੜ ਇਸੇ ਗੱਲ ਦਾ। ਹੁਣ ਸਾਰਾ ਐਡਰੈਸ ਦੱਸਤਾ ਕਬੀਰ ਨੇ, ਰੱਖਿਆ ਕੀ ਹੈ? ਅਬ ਅੰਤਰ ਅੰਤਰ ਉਦੋਂ ਅੰਦਰ ਦਾ ਮੰਤਰ।
ਮੰਤ।
ਇਹਦੇ ਨਾਲ ਬੰਦੇ ਖੋਜ ਦਲਾ ਰੋਜ਼, ਜਿਹਨੇ ਦਲਾ ਰੋਜ਼ ਕਿਹਾ ਖੋਜ, ਉਹਨੂੰ ਵੀ ਪਤਾ ਸੀ, ਉਹਨੇ ਇਹੀ ਗੱਲ ਕਹੀ ਹੈ ਵੀ ਮੰਤਰ ਇੱਥੇ ਇੱਥੇ ਖੋਜ ਲਓ।
ਉਹਨੂੰ ਪਤਾ ਲੱਗਾ ਮੈਂ ਕਬੀਰ ਦੀ ਗੱਲ ਸਮਝ ਲਈ। ਹਾਂ,
ਅਰਧ ਉਰਧ ਮੁਖ ਲਾਗੋ ਕਾਸ, ਸੁਨ ਮੰਡਲ ਮੈਂ ਕਰ ਪ੍ਰਗਾਸ।
ਉਹ ਗੱਲ ਹੋਈ ਨਾ, ਅਰਧ ਉਰਧ ਮੁਖ ਲਾਗੋ ਕਾਸ, ਕਾਸ ਹੈ ਆਕਾਸ਼ ਨਹੀਂ ਹੈ। ਹਾਂ, ਜਿੰਨਾ ਚਿਰ ਅਰਧ ਹੈ ਨਾ, ਅਰਧ ਕੌਣ? ਅਰਧ ਬੋਲ ਉਰਧ ਮਾਇਆ ਨੂੰ ਛੱਡ ਕੇ ਪੁੱਠਾ ਮੁੜ ਕੇ ਉਰਦਾ ਪੁੱਠਾ ਹੋ ਜਾਣਾ, ਅਰਧ ਉਰਧ ਹੋ ਕੇ ਆਕਾਸ਼ ਨਾਲ ਲੱਗ ਜਾਵੇ, ਫੇਰ ਆਕਾਸ਼ ਨੂੰ ਛੱਡ ਕੇ ਆਕਾਸ਼ 'ਚ ਚਲਾ ਜਾਵੇ, ਆਕਾਸ਼ ਛੱਡ ਕੇ ਮਾਇਆ ਛੱਡ ਕੇ ਹਿਰਦੇ ਚਲਾ ਜਾਵੇ, ਉਹਦੇ ਨਾਲ ਉਹਦੇ ਮੁਖ ਨਾਲ ਲੱਗ ਜਾਵੇ, ਗੁਰਮੁਖੀ ਬਣ ਜਾਵੇ, ਉਹਦੇ ਮੁਖ ਨਾਲ ਆਪਣਾ ਮੁਖ ਜੋੜ ਲਵੇ ਵੀ ਤੂੰ ਬੋਲ, ਜੋ ਤੂੰ ਬੋਲੇਗਾ ਉਹੀ ਬੋਲੂਗਾ, ਜੋ ਤੂੰ ਬੋਲੇਗਾ ਉਹੀ ਬੋਲੂਗਾ। ਬੁਲਾਇਆ ਬੋਲੇ ਫਿਰ ਮੁਖ ਲਾਗੋ ਆਕਾਸ਼।
ਕਾ ਸੁਨ ਮੰਡਲ ਮੈਂ ਕਰ ਪ੍ਰਗਾਸ,
ਇਹ ਹੈ ਸੁਨ ਮੰਡਲ ਵਿੱਚ ਕਰ ਪ੍ਰਗਾਸ। ਇਹ ਕਹਿੰਦੇ ਨੇ ਸੁਨ ਸਮਾਧ, ਹੁਣ ਸੁਨ ਮੰਡਲ ਹੁਣ ਹੋਇਆ। ਇਹ ਹੈ ਸੁਨ ਮੰਡਲ, ਆਕਾਸ਼ ਜਿਹੜਾ ਹਿਰਦਾ ਉਹ ਸੁਨ ਮੰਡਲ ਹੈ। ਇਹ ਪਤਾ ਨਹੀਂ ਸੁਨ ਮੰਡਲ ਖੋਪੜੀ 'ਚ ਬਣਾਈ ਬੈਠੇ ਨੇ, ਖੋਪੜੀ ਸੁਨ ਮੰਡਲ ਨਹੀਂ ਹੁੰਦਾ। ਖੋਪੜੀ 'ਚ ਤਾਂ ਸੱਤ ਦੁਆਰੇ ਨਹੀਂ ਸੁਣਦੇ, ਤੇ ਸੱਤ ਦੁਆਰੇ ਹੁਣ ਕਹੇ ਤੇ ਬਾਹਰ ਬਾਜ਼ਾਰ ਦੇ ਵਿੱਚ ਇੱਧਰ ਗੱਡੀਆਂ ਮੋਟਰਾਂ ਖੜ ਕੇ ਵਰਕਸ਼ਾਪਾਂ ਦੇ ਹੋਣ, ਉੱਥੇ ਸੁਨ ਮੰਡਲ ਹੋ ਜਾਊਗਾ। ਸਾਰੇ ਖਿੜਕੀਆਂ ਖੋਲੀਆਂ ਨੇ, ਉੱਥੇ ਕਿਵੇਂ ਸੁਨ ਮੰਡਲ ਹੋ ਜਾਊਗਾ? ਉਹਦਾ ਠਾਹ ਠਾਹ ਵੱਜਦੇ ਨੇ, ਕੋਈ ਕੁਛ, ਕੋਈ ਛੈਣੇ ਵਜਾਉਂਦਾ, ਕੋਈ ਢੋਲਕੀਆਂ ਵਜਾਉਂਦਾ, ਕੋਈ ਕੁਛ ਵਜਾਉਂਦਾ, ਕਿਤੇ ਕੋਈ ਖੜਕਾ, ਕਿਤੇ ਕੋਈ ਖੜਕਾ। ਸੁਨ ਮੰਡਲ ਵਿੱਚ ਕਰ ਪ੍ਰਗਾਸ, ਇੱਥੇ ਪ੍ਰਗਾਸ ਕਰ, ਇੱਥੇ ਬੈਠ ਕੇ ਅਜੋ ਤਾਂ ਪ੍ਰਗਾਸ ਕਰਨਾ।
ਕਰ ਪ੍ਰਗਾਸ।
ਜਿਹੜਾ ਘਾਟਾ ਪਿਆ ਹੋਇਆ ਨਾ, ਖਾਲੀ ਘੜਾ ਗੋਣ ਖਾਲੀ ਆ, ਉਹ ਭਰਨੀ ਹੈ ਜਦੋਂ ਇੱਥੇ ਤਾਂ ਅੱਗੇ ਜੋ ਭਗਤੀ ਸ਼ੁਰੂ ਹੋਈ ਹੈ। ਅਜੋ ਪ੍ਰਕਾਸ਼ ਕਰ ਕਹਿੰਦੇ ਜਦੋਂ ਜਿਹੜਾ ਕਮੀ ਹੈ ਨਾ ਗਿਆਨ ਦੀ, ਉਹ ਪੂਰੀ ਕਰ। ਸੁਨ ਮੰਡਲ ਵਿੱਚ ਕਰ ਪ੍ਰਗਾਸ।
ਉਹ ਸੂਰਜ ਨਾਹੀ ਚੰਦ, ਆਦ ਨਿਰੰਜਨ ਕਰੇ ਆਨੰਦ।
ਵਹਾਂ ਸੂਰਜ ਨਹੀਂ ਜਾਂਦਾ ਤੇ ਸੂਰਜ ਚੰਦ ਨਹੀਂ, ਪ੍ਰਕਾਸ਼ ਤਾਂ ਹੈ, ਪ੍ਰਕਾਸ਼ ਨਹੀਂ ਹੈ। ਸੂਰਜ ਚੰਦ ਹੈ ਨਹੀਂ ਉੱਥੇ। ਇੱਥੇ ਬਾਣੀ ਪ੍ਰਗਟ ਹੋਣੀ ਹੈ। ਜਿੱਥੇ ਸੂਰਜ ਚੰਦ ਨਹੀਂ ਉੱਥੇ ਕੱਤਕ ਕਿੱਥੋਂ ਆ ਗਿਆ, ਮੱਘਰ ਕਿੱਥੋਂ ਆ ਗਿਆ, ਅੱਸੂ ਕਿੱਥੋਂ ਆ ਗਿਆ, ਉਹਦੇ ਦਿਨ ਬਾਰਾਂ ਬਾਹਰ ਕਿੱਥੋਂ ਆ ਗਏ, ਦਿਨ ਕਿੱਥੋਂ ਆ ਗਏ, ਉੱਥੇ ਬਰਸਾਤ ਕਿੱਥੋਂ ਆ ਗਈ, ਉੱਥੇ ਦੀਵੇ ਦੀ ਕਿਹੜੀ ਦੀ ਲੋੜ ਹੈ, ਉੱਥੇ ਦੀਵਾ ਜਲਦਾ ਹੀ ਨਹੀਂ, ਉੱਥੇ ਦੀਵਾਲੀ ਕਾਹਦੀ ਹੈ, ਉੱਥੇ ਸਦਾ ਦੀਵਾਲੀ ਹੈ।
ਉਹ ਤਾਂ ਮੱਸਿਆ ਨਹੀਂ ਹੁੰਦੀ। ਆ ਉੱਥੇ ਨਾ ਪੁੰਨਿਆ ਹੁੰਦੀ ਹੈ, ਨਾ ਏਕਮ ਦੂਜ ਹੁੰਦੀ ਹੈ। ਇਹ ਉੱਥੇ ਹੁੰਦੀ ਹੈ ਜਿੱਥੇ ਸੂਰਜ ਜਾਂਦਾ। ਉਹ ਗੱਲਾਂ ਉੱਥੇ ਦੀਆਂ ਇੱਥੇ ਲਿਆ ਕੇ ਤੁਸੀਂ ਢੋਤੀਆਂ, ਸਾਰੇ ਅਰਥਾਂ ਵੀ ਕਰਦੇ ਨਾ। ਤਾਂ ਇੱਥੇ ਸੂਰਜ ਨਹੀਂ ਚੰਦ, ਉੱਥੇ ਜੇਠ ਹੈ। ਹੁਣ ਇੱਥੇ ਜੇਠ ਦੱਸੋ ਕਿਹੜਾ ਹੋਊਗਾ? ਸੂਰਜ ਚੰਦ ਤਾਂ ਹੈ ਨਹੀਂ, ਜੇਠ ਕਿਵੇਂ ਹੋਊ ਉੱਥੇ? ਇਹ ਤਾਂ ਹੀ ਕਿਹਾ ਹਰ ਜੇਠ, ਹਰ ਹੈ ਜੇਠ। ਇੱਥੇ ਵੀ ਭਾਸ਼ਾ ਦੇ ਵਿੱਚ ਹਰ ਜੇਠ ਹੈ। ਜੇਠ ਦਾ ਮਤਲਬ ਹੁੰਦਾ ਬੜਾ। ਜੇਠ ਕਾਹਦੇ ਗਿਆ ਉਸ ਮਹੀਨੇ ਨੂੰ ਭਲਾ? ਉਹ ਮਹੀਨੇ 'ਚ ਵੱਧ ਤੋਂ ਵੱਧ ਰੋਸ਼ਨੀ ਹੁੰਦੀ ਹੈ, ਮਿੰਟ ਘੰਟੇ ਗਿਣ ਲਓ। ਜਿਹੜਾ ਪੰਜਾਬ ਵਿੱਚ ਜੇਠ ਦਾ ਮਹੀਨਾ ਨਾ, ਸਭ ਤੋਂ ਜ਼ਿਆਦਾ ਦੇਰ ਸੂਰਜ ਚਮਕਦਾ ਉਹ 'ਚ, ਬੜੇ ਦਿਨ ਹੁੰਦੇ ਨੇ। ਜੇਠ ਦੇ ਮਹੀਨੇ 'ਚ ਜੇ ਮਿੰਟ ਘੰਟੇ ਗਿਣੀਏ ਨਾ, ਸਾਰੇ ਸਾਲ ਨੂੰ ਜ਼ਿਆਦਾ ਦੇਰ ਸੂਰਜ ਚਮਕਦਾ। ਜਿਹਦੇ 'ਚ ਜ਼ਿਆਦਾ ਰੋਸ਼ਨੀ ਹੋਊਗੀ ਉਹ ਜੇਠ ਹੈ। ਜ਼ਿਆਦਾ ਦੇਰ ਤੱਕ ਸੂਰਜ ਚਮਕਦਾ, ਜ਼ਿਆਦਾ ਪ੍ਰਚੰਡਤਾ ਹੁੰਦੀ ਹੈ ਸੂਰਜ ਦੀ ਉਹਨਾਂ ਦਿਨਾਂ 'ਚ, ਗਿਆਨ ਪ੍ਰਚੰਡ। ਤਾਂ ਕਰਕੇ ਜੇਠ ਕਹਿਤਾ ਉਹਨੂੰ। ਇੱਕ ਨਾਲ ਉਹਦੇ ਮਿਲਦੀ ਜੁਲਦੀ ਗੱਲ ਕਰਤੀ, ਤਾਂ ਇਹਨੂੰ ਜੇਠ ਕਹਿੰਦੇ ਆ। ਮਹੀਨੇ ਨੂੰ ਮਹੀਨਾ ਵੀ ਜੇਠ ਹੈਗਾ ਹੁੰਦਾ। ਜੇਠ ਤਾਂ ਆਦਮੀ ਨੂੰ ਕਹਿੰਦੇ ਨੇ, ਬੜੇ ਭਾਈ ਨੂੰ। ਉਹ ਫਿਰ ਕਾਹਦੇ ਕਹਿੰਦੇ ਜੇਠ? ਉਹ ਮਹੀਨਾ ਹੁੰਦਾ। ਉਹ ਬੜਾ ਭਾਈ ਉਹ ਵੀ ਮਹੀਨਾ ਹੁੰਦਾ, ਉਹ ਤਾਂ ਆਦਮੀ ਹੁੰਦਾ, ਵੱਡੇ ਕਰਕੇ ਕਹਿੰਦੇ ਨੇ ਜੇਠ।
ਉਹ ਵੱਡੇ ਕਰਕੇ ਕਹਿੰਦੇ।
ਉਹ ਵੀ ਵੱਡੇ ਕਰਕੇ ਜਦੋਂ ਵੱਡੇ ਹੁੰਦੇ ਤਾਂ ਜੇਠ ਕਹਿੰਦੇ। ਇਹ ਤਾਂ ਐਵੇਂ ਨਾਂ ਰੱਖੇ ਨੇ ਮਹੀਨੇ ਦੇ ਦਿਨਾਂ ਦੇ, ਦਿਨਾਂ ਦੇ ਮਹੀਨੇ ਦੀ ਨਹੀਂ ਕੋਈ ਗੱਲ ਨਹੀਂ ਹੋਏਗੀ। ਇਹਦੇ ਕਾਰਨ ਪਿੱਛੇ ਕੁਝ ਹੋਰ ਨੇ।
ਫੇਰ ਦਾ ਵੱਡਾ।
ਜੇਠ ਦਾ ਅਰਥ ਵੱਡਾ ਹੁੰਦਾ। ਹਾਂ,
ਸੋ ਬ੍ਰਹਮੰਡ ਪਿੰਡ ਸੋ ਜਾਣ, ਮਾਨ ਸਰੋਵਰ ਕਰ ਇਸ਼ਨਾਨ।
ਸੋ ਜੋ ਸੋ ਬ੍ਰਹਮੰਡ, ਜੋ ਬ੍ਰਹਮ ਅੰਡ ਹੈ, ਬ੍ਰਹਮ ਸੀ ਨਾ, ਬ੍ਰਹਮ ਅੰਡ ਦੇ ਵਿੱਚ ਘਿਰਿਆ ਹੋਇਆ ਸੀ ਹਨੇਰੇ 'ਚ। ਹੰਸ ਜੀ ਨੂੰ ਕਹਿੰਦੇ ਨੇ ਬ੍ਰਹਮੰਡ ਹੈ, ਜੀਵ ਆਤਮਾ ਬ੍ਰਹਮੰਡ ਹੈ। ਜੋ ਬ੍ਰਹਮੰਡ ਪਿੰਡ ਸੋ ਜਾਣ, ਉਹੀ ਆ ਸਰੀਰ ਵਿੱਚ ਹੈ, ਜਿਹੜਾ ਤੇਰੇ ਵਿੱਚ ਸੀ ਨਾ, ਜਿਹੜਾ ਕਹਿੰਦੇ ਆਇਆ ਗਰਭ ਚ ਆਇਆ ਕੀਆ ਨਿਵਾਸ, ਉਹ ਹੁਣ ਸਰੀਰ ਚ ਹੈ।
ਪਿੰਡ ਸੋ ਜਾਣ,
ਉਹਨੂੰ ਹੁਣ ਖੋਜ ਲਓ, ਬਾਹਰ ਤਾਂ ਸਾਡੇ ਕੋਲ ਖੋਜਣ ਦਾ ਕੋਈ ਤਰੀਕਾ ਹੀ ਨਹੀਂ ਹੈ। ਸੇ ਦੇਹ ਦੇਹ ਦੇ ਵਿੱਚ ਸਮਝ ਸਮਝ ਸਕਦੇ ਹਾਂ ਅਸੀਂ ਉਹਨੂੰ, ਜਿੰਨਾ ਚਿਰ ਸਰੀਰ ਦੇ ਵਿੱਚ ਹੈ ਓਨਾ ਚਿਰ ਗੱਲਾਂ ਸਮਝਿਆ ਜਾ ਸਕਦਾ ਕੀ ਹੈ, ਬਾਹਰ ਦੇ ਵਿੱਚ ਨਹੀਂ ਸਮਝਿਆ ਜਾ ਸਕਦਾ। ਪਿੰਡ ਸੋ ਜਾਣ,
ਮਾਨ ਸਰੋਵਰ ਕਰ ਇਸ਼ਨਾਨ।
ਮਾਨ ਸਰੋਵਰ ਕਰ ਇਸ਼ਨਾਨ।
ਸਰੋਵਰ ਦੇ ਇਸ਼ਨਾਨ ਨੂੰ ਸਨਮਾਨ, ਸਨਮਾਨ ਦੇ ਸਰੋਵਰ ਦੇ
ਮਾਨ ਸਰੋਵਰ।
ਸਨਮਾਨ, ਜਿਹੜੇ ਸਰੋਵਰ ਦੇ ਵਿੱਚ ਸਨਮਾਨ ਮਿਲੇ ਇਸ਼ਨਾਨ ਕੀਤੇ ਤੇ ਦਰਗਾਹ ਦੇ ਵਿੱਚ ਜਿਹੜਾ ਸਨਮਾਨ ਮਿਲੇ ਨਾ, ਜਿਹੜੇ ਸਰੋਵਰ ਦੇ ਵਿੱਚ ਇਸ਼ਨਾਨ ਕੀਤੇ ਤੇ ਉਹ ਸਰੋਵਰ ਵਿੱਚ ਕਰ।
ਆਦਰ ਮਿਲੇ।
ਹਾਂ, ਜਿਹੜਾ ਪ੍ਰਮਾਣ ਹੋਵੇ ਦਰਗਾਹ 'ਚ।
ਸੋਹਿੰਗ ਸੋ ਜਾ ਕੋ ਹੈ ਜਾਪ, ਜਾ ਕੋ ਲਿਪਤ ਨਾ ਹੋਏ ਪੁੰਨ ਅਰ ਪਾਪ।
ਸੋ ਹਿਮ ਸੋ, ਦੇਖੋ ਹੁਣ ਆਹ ਸੋ ਹਿਮ ਸੋ ਤਾਂ ਸਾਡੇ ਕਿਤੇ ਆਇਆ ਹੀ ਨਹੀਂ ਹੈ। ਇੱਥੇ ਸੋ ਹਿਮ ਸੋ ਕਹਿੰਦੇ, ਸੋ ਹਮ ਸੋ ਹੈ ਜਾਕੋ ਜਾਪ।
ਜਾ ਕੋ ਜਾਪ।
ਉਹਦਾ ਜਾਪ ਕੀ ਹੈ, ਉਹਦੀ ਸਮਝ ਕੀ ਹੈ? ਜਾਪ ਹੁੰਦਾ ਸਮਝ, ਜਾਪ ਸਾਹਿਬ ਸਮਝੇ ਹੈ, ਮੈਂ ਸਮਝ ਆਈ ਹੈ, ਦੱਸਿਆ, ਪ੍ਰਗਟ ਕੀਤੀ ਆਪਣੀ ਸਮਝ ਦਸਮ ਪਾਤਸ਼ਾਹ ਨੇ ਉਹਦੇ ਚ। ਜਾਪ ਕੀ ਹੈ? ਸੋ ਹਮ ਸੋ, ਇਹ ਤੂੰ ਹੈ ਮੈਂ ਸੋ ਹਮ ਸੋ ਦਾ ਮਤਲਬ ਹੈ
ਸੋਹੰਗ ਸੋ।
ਸੋ ਹੂੰ ਸੋ।
ਸੋ ਹਮ ਸੋ, ਜੋ ਤੂੰ ਹੈ ਮੈਂ, ਮੈਂ ਕੁਛ ਬਣੀ ਤੂੰ ਹੀ ਮੈਂ, ਮੈਂ ਹੀ ਤੂੰ, ਫਰਕ ਨਹੀਂ ਹੈ। ਸੋਈ ਮੁੜ ਕੇ ਜਾਗੋ ਕਹਤਾ ਔਰ ਹੋਈ ਹੈ।
ਤੂੰ ਕਿਆ ਜਨਮ ਔਰ
ਜਾਂ ਜਾਪ ਸਮਝ ਲਿਆ ਸਭ ਕੁਛ, ਜਾਂ ਸਮਝ ਲਿਆ ਜਾਪ ਲਿਆ, ਉਹ ਜਪ ਲਿਆ ਉਹਨੂੰ, ਫਿਰ ਕੀ ਹੋਇਆ? ਤੂੰ ਹਰ ਮੈਂ ਖਤਮ, ਤੂੰ ਤੂੰ ਨਹੀਂ ਰਿਹਾ, ਮੈਂ ਮੈਂ ਨਹੀਂ ਰਿਹਾ। ਚਾਹੇ ਮੈਂ ਕਹ ਲਾ ਚਾਹੇ ਤੂੰ ਕਹਿ ਲਾ, ਗੱਲ ਇੱਕੋ ਹੀ ਹੈ, ਦੋ ਨਹੀਂ ਰਹੇ ਇੱਕ ਹੈ।
ਸੋਹਿੰਗ ਸੋ ਜਾ ਕੋ ਹੈ ਜਾਪ, ਜਾ ਕੋ ਲਿਪਤ ਨਾ ਹੋਏ ਪੁੰਨ ਅਰ ਪਾਪ।
ਜਾਗੋ ਹੈ ਜਾਪ, ਪੁੰਨ ਔਰ ਪਾਪ ਫੇਰ ਨਹੀਂ ਲਿਪਤ ਹੁੰਦੇ ਦੋਹਾਂ, ਪੁੰਨ ਔਰ ਪਾਪ ਨਹੀਂ ਲਿਪਤ ਹੁੰਦੇ। ਪੁੰਨ ਔਰ ਪਾਪ ਹੈ ਤਾਂ ਬਸ ਦੀ ਉਹ ਗੱਲ ਨਹੀਂ। ਪੁੰਨ ਔਰ ਪਾਪ ਆਤਮਾ ਨੂੰ ਨਹੀਂ ਲਿਪਤ ਹੁੰਦਾ ਕਦੇ ਵੀ। ਆਤਮਾ ਮੰਨ ਲੈਂਦੀ ਹੈ ਮੈਂ ਪੁੰਨ ਕੀਤਾ ਪਾਪ ਕੀਤਾ, ਆਤਮਾ ਨੂੰ ਪੁੰਨ ਪਾਪ ਲੱਗਦਾ ਨਹੀਂ ਹੈ। ਆਤਮਾ ਦੇ ਵੱਸ 'ਚ ਨਹੀਂ ਕੁਛ ਹੈ, ਆਤਮਾ ਦੇ ਵੱਸ 'ਚ ਕੁਛ ਨਹੀਂ ਜੋ ਹੋ ਰਿਹਾ ਹੈ। ਤੇ ਇਹਨਾਂ ਦਾ ਪਾਪ ਪੁੰਨ ਕਿਵੇਂ ਜੋੜਤਾ ਤੁਸੀਂ? ਜਿਨ੍ਹਾਂ ਨੇ ਜੋੜਤਾ ਉਹ ਸ਼ਰਾਰਤੀ ਨੇ ਜਾਂ ਬੇਵਕੂਫ ਨੇ, ਬਦਮਾਗ ਨੇ, ਬੇਸਮਝ ਨੇ। ਸਾਰੀਆਂ ਮੱਤਾਂ ਗੁਰਮਤਿ ਤੋਂ ਬਿਨਾਂ ਪੁੰਨ ਪਾਪ ਨੂੰ ਇਹ ਜੋੜਦੀਆਂ ਨੇ। ਹਾਂਜੀ,
ਜਾਕੋ
ਜਾ ਕੋ ਹੈ।
ਸੋਹਿੰਗ ਸੋ ਜਾ ਕੋ ਹੈ ਜਾਪ, ਜਾ ਕੋ ਲਿਪਤ ਨਾ ਹੋਏ ਪੁੰਨ ਔਰ ਪਾਪ।
ਪੁੰਨ ਔਰ ਪਾਪ ਦੇ ਨਾਲ ਉਹਦਾ ਕੋਈ ਸੰਬੰਧ ਨਹੀਂ ਹੈ। ਵਰਣ ਅਵਰਣ ਕਾਮ ਨਹੀਂ ਸ਼ਾਮ, ਵਰਣ ਅਵਰਣ ਦੀ ਇੱਥੇ ਕੋਈ ਗੱਲ ਨਹੀਂ ਹੈ।
ਉਸ ਅਵਸਥਾ ਦੇ ਵਿੱਚ ਮਾਇਆ ਦੀ ਕੋਈ ਗੱਲ ਨਹੀਂ ਹੈ। ਬਾਹਰਲੇ ਸਰੀਰ, ਬਾਹਰਲਾ ਸਰੀਰ ਵਰਣ, ਜਿੱਥੇ ਵਰਣ ਉੱਥੇ ਭੇਖ ਹੈ, ਜਿੱਥੇ ਭੇਖ ਹੈ ਉੱਥੇ ਸਰੀਰ ਹੈ। ਵਰਣ ਔਰ ਅਵਰਨ ਉੱਥੇ ਕੋਈ ਮਤਲਬ ਨਹੀਂ ਕਿ ਜੋਤ ਹੈ। ਜਿੱਥੇ ਜਿੱਥੇ ਸਰੀਰ ਹੈ ਉੱਥੇ ਵਰਣ ਇਹਨਾਂ ਨੇ ਬਣਾ ਲਏ, ਜਿੱਥੇ ਜੋਤ ਹੈ ਨਹੀਂ ਉੱਥੇ ਵਰਣ ਵਰਣ ਦਾ ਕੀ ਮਤਲਬ?
ਹੂੰ
ਜਿੱਥੇ ਚੰਦ ਸੂਰਜ ਨਹੀਂ ਉੱਥੇ ਵਰਣ ਵਰਣ ਦਾ ਕੀ ਮਤਲਬ? ਜੋਤ ਹੈ ਉੱਥੇ ਜਾਤ ਨਹੀਂ, ਸਰੀਰ ਨਹੀਂ ਹੁੰਦਾ।
ਵਰਨ ਜਾਤ ਨਾਲ ਹੀ ਬਣਨਾ।
ਹਾਂ, ਸਰੀਰ ਨਾ ਨਾ ਘਾਮ ਹੈ, ਨਾ ਤਾਂ ਉੱਥੇ ਗਰਮੀ ਹੈ, ਧੁੱਪ ਹੈ,
ਘਾਮ ਨਹੀਂ ਸ਼ਾਮ,
ਹੂੰ ਹਾਂ
ਨਾ ਉੱਥੇ ਛਾਂ। ਕਿਉਂਕਿ ਧੁੱਪ ਗਿਆਨ ਹੈ, ਗਿਆਨ ਦੀ ਰੋਸ਼ਨੀ ਹੁੰਦੀ ਹੈ, ਪਰ ਉੱਥੇ ਧੁੱਪ ਛਾਂ ਨਹੀਂ ਹੁੰਦੀ। ਗਿਆਨ ਦੀ ਧੁੱਪ ਹੋਵੇ ਜੇ ਰੋਸ਼ਨੀ ਹੋਵੇ ਤਾਂ ਅੱਖ ਨੂੰ ਦਿਖੇ। ਜਿਹੜੀ ਅੱਖ ਨੂੰ ਦੀਦੀ ਹੈ ਸੂਰਜ ਦੀ ਰੋਸ਼ਨੀ, ਉਹਨੂੰ ਅਸੀਂ ਧੁੱਪ ਕਹਿੰਦੇ ਹਾਂ। ਜੇ ਧੁੱਪ ਹੈ ਤੇ ਛਾਂ ਵੀ ਹੈ ਕਿਸੇ ਚੀਜ਼ ਦੀ।
ਹੂੰ
ਘਾਮ ਕਹਿੰਦੇ ਨੇ ਵੈਸੇ ਗਰਮੀ ਨੂੰ, ਧੁੱਪ ਨੂੰ ਨਹੀਂ ਕਹਿੰਦੇ।
ਗਰਮੀ।
ਘਾਮ ਗਰਮੀ ਹੁੰਦੀ, ਜੇ ਧੁੱਪ ਨਾਲ ਗਰਮੀ ਵੀ ਹੈ, ਜੇ ਛਾਂ ਦਾ ਠੰਡ ਹੈ।
ਹੂੰ
ਘਾਮ ਨਹੀਂ ਛਾਂ।
ਅਵਰ ਨਾ ਪਾਈਏ ਗੁਰ ਕੀ ਸਾਮ,
ਹਾਂ, ਗਿਆਨ ਦੀ ਕਿਰਪਾ ਦੇ ਬਿਨਾਂ ਇਸ ਗੱਲ ਦੀ ਪ੍ਰਾਪਤੀ, ਇਸ ਅਵਸਥਾ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸ਼ਾਮ ਹੁੰਦਾ ਕਿਸੇ ਦੀ ਸ਼ਰਨ ਆਉਣ ਦੀ ਗੱਲ। ਜੇ Gurbani ਦੀ ਸ਼ਰਨ ਨਾ ਆਈਏ, Gurbani ਨੂੰ ਨਾ ਮੰਨੀਏ ਵਿਸ ਵਿਸਵੇ, ਫਿਰ ਅਵਸਥਾ ਨਹੀਂ ਪ੍ਰਾਪਤ ਹੋ ਸਕਦੀ।
ਅਵਰ ਨਾ ਪਾਈਏ।
ਹੋਰ ਕਿਸੇ ਚੀਜ਼ ਨਾਲ ਨਹੀਂ ਪਾਇਆ ਜਾ ਸਕਦਾ। ਸਿਰਫ Gurbani ਦਾ ਜਿਹੜਾ ਗਿਆਨ ਹੈ ਉਹਨੂੰ ਮੰਨਣ ਨਾਲ ਹੀ ਇਸ ਅਵਸਥਾ ਦੀ ਪ੍ਰਾਪਤੀ ਹੁੰਦੀ ਹੈ, ਹੋਰ ਕੋਈ ਤਰੀਕਾ ਹੀ ਨਹੀਂ ਹੈ। ਤਰੀਕੇ ਬਹੁਤ ਕੱਢੇ ਨੇ ਲੋਕਾਂ ਨੇ, ਕੋਈ ਸਮਾਧੀ ਲਾਉਂਦਾ, ਕੋਈ ਮਾਲਾ ਫੇਰਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ। ਸਾਰੀ ਗੱਲ ਖਤਮ ਕਰਤੀ ਹੈ ਕਹਿ ਕਹਿ ਕੇ ਗਿਆਨ ਤੇ ਬਿਨਾਂ ਮਨ ਜਿੱਤਿਆ ਨਹੀਂ ਜਾਂਦਾ। ਤਾਂ ਮਨ ਜਿੱਤਣ ਦੀ ਸਾਰੀ ਗੱਲ ਹੈ, ਮਨ ਟਿਕਾਉਣ ਦੀ ਗੱਲ ਹੈ, ਹੋਰ ਗੱਲ ਕੀ ਹੈ? ਮਨ ਟਿਕ ਗਿਆ, ਟਿਕਿਆ ਹੋਇਆ ਮਨ ਤ੍ਰਿਕੁਟੀ ਚ ਨਹੀਂ ਹੁੰਦਾ। ਤ੍ਰਿਕੁਟੀ ਚ ਮਨ ਟਿਕਦਾ ਨਹੀਂ। ਜਿਹੜੇ ਲੋਕ ਮਨ ਨੂੰ ਤ੍ਰਿਕੁਟੀ ਟਿਕਾਉਂਦੇ ਨੇ ਉਹ ਪਾਗਲ ਨੇ। ਤ੍ਰਿਕੁਟੀ ਮਾਇਆ ਹੈ, ਸਰੀਰ ਮਾਇਆ ਹੈ। ਜਿੰਨਾ ਚਿਰ ਸਰੀਰ ਨਾਲ ਮਨ ਜੁੜਿਆ ਕਦੇ ਟਿਕਦਾ। ਮਾਇਆ ਡੋਲਣੀ ਹੈ। ਜਦ ਮਾਇਆ ਹੀ ਸਾਰੀ ਸ੍ਰਿਸ਼ਟੀ ਉਹ ਘੁੰਮਦੀ ਹੈ, ਸਰੀਰ ਸੜੇ, ਮਨ ਕਿਵੇਂ ਟਿਕ ਜੂਗਾ? ਮਨ ਟਿਕਦਾ ਚਿੱਤ ਨਾਲ ਜੁੜ ਕੇ। ਚਿੱਤ ਤ੍ਰਿਕੁਟੀ ਚ ਨਹੀਂ ਹੁੰਦਾ, ਚਿੱਤ ਹੁੰਦਾ ਹਿਰਦੇ ਚ।
ਚਿੱਤ ਦਾ ਸੰਬੰਧ ਦਿਲ ਨਾਲ ਹੈ। ਸਾਈਂ ਕਹੇ ਬੰਦੇ ਖੋਜ ਦਿਲ ਹਰ ਰੋਜ਼। ਤ੍ਰਿਕੁਟੀ ਨਾਲ ਉਹਦਾ ਵੀ ਸੰਬੰਧ ਹੈ। ਤ੍ਰਿਕੁਟੀ ਨਾਲ ਸੰਬੰਧ ਲੋਕ ਉਹ ਮੰਨਦੇ ਨੇ ਜਿਹਨਾਂ ਨੂੰ ਤ੍ਰਿਕੁਟੀ ਦੇ ਗਾਹਾਂ ਦਾ ਪਤਾ ਹੀ ਨਹੀਂ ਹੈ। ਤ੍ਰਿਕੁਟੀ ਦੇ ਗਾਹਾਂ ਹੋਰ ਕੁਛ ਹੈ। ਤ੍ਰਿਕੁਟੀ ਦੇ ਵਿੱਚ ਤਾਂ ਜਾਗ ਕੇ ਆਉਂਦਾ ਹੈ, ਸੁਪਨੇ ਚ ਆਉਂਦਾ ਹੈ। ਤ੍ਰਿਕੁਟੀ ਜਾਗਦਾ ਸੁਪਨਾ ਦੇਖਦਾ ਹੈ ਬਸ। ਤ੍ਰਿਕੁਟੀ ਛੁੱਟ ਗਈ, ਸੁਪਨਾ ਖਤਮ ਹੋ ਗਿਆ। ਦੋ ਤਰੀਕੇ ਨੇ ਤ੍ਰਿਕੁਟੀ ਦੇ ਛੁੱਟਣ ਦੇ, ਜਾਂ ਤਾਂ ਮਰ ਕੇ ਛੱਡਦਾ, ਸੰਸਾਰੀ ਜਿਹੜਾ ਮਰਨਾ ਜਿਹਨੂੰ ਕਹਿੰਦੇ ਨੇ। ਜੇ ਜਿਉਂਦਾ ਛੱਡਦਾ ਤਾਂ ਗੁਰਮੁਖ ਛੱਡਦਾ, ਜੇ ਜਿਉਂਦਾ ਛੱਡਦਾ ਤਾਂ ਗੁਰਮੁਖ ਛੱਡਦਾ ਤ੍ਰਿਕੁਟੀ। ਮਰ ਕੇ ਸਾਰੇ ਛੱਡਦੇ ਨੇ। ਇਸੇ ਕਰਕੇ ਕਿਹਾ ਵੀ ਜਿਹੜਾ ਸਰੀਰ ਹੈ ਨਾ, ਮਾਇਆ ਹੈ, ਇਹ ਛੁੱਟਣੀ ਛੁੱਟੀ ਹੈ। ਇਹ ਤਨ ਜਾਏਗੋ, ਤਾਂ ਤ੍ਰਿਕੁਟੀ ਦਾ ਛੁੱਟਣਾ ਤਨ ਦਾ ਜਾਣਾ। ਕਬੀਰ ਇਹ ਤਨ ਜਾਏਗੋ ਕਬੜੇ ਮਾਰਗ ਲਾਏ। ਜੇ ਸਾਡੇ ਨਾਲ ਆਓਗੇ ਤ੍ਰਿਕੁਟੀ ਅਸੀਂ ਜਿਉਂਦੇ ਹੀ ਛਡਾ ਦੇਣੀ ਹੈ, ਅਸੀਂ ਜਿਉਂਦੇ ਦਾ ਸਰੀਰ ਛਡਾਉਣਾ। ਜੇ ਦੂਏ ਪਾਸੇ ਜਾਓਗੇ ਉਹ ਮਰ ਕੇ ਛੁੱਟਣਾ, ਉਹਨਾਂ ਨੇ ਨਹੀਂ ਛਡਾਉਣਾ ਜਿਉਂਦੇ। ਪਰ ਸਾਡੇ ਜਿਉਂਦਾ ਛਡਾਇਆ ਹੋਇਆ ਸਰੀਰ ਐਸੀ ਬਾਣੀ ਜੇ ਮੜੇ ਬਹੁ ਨਾ ਬਣਨਾ ਹੋਇਆ, ਉਹਨਾਂ ਦੇ ਜੰਮਣ ਮਰਨਾ ਰਹੂਗਾ ਉਵੇਂ ਜਿਉਂਦਾ ਤੇ ਹੋਏ ਉਹਨਾਂ ਦੇ ਜੰਮਣ ਮਰਨਾ ਰਹੂਗਾ। ਕਿ ਉਹ ਜਿਹੜਾ ਧਰਮ ਹੈ ਤਾਂ ਫਰਾਡ ਹੈ ਧਰਮ ਦੇ ਨਾਂ ਤੇ, ਉਹ ਫਰਾਡ ਹੈ ਧਰਮ ਦੇ ਨਾਂ ਤੇ, ਧਰਮ ਨਹੀਂ ਹੈਗਾ। ਮੁਕਤੀ ਦੀਆਂ ਗੱਲਾਂ ਵੀ ਨਹੀਂ ਕਰਦੇ ਉਹ ਤਾਂ। ਮੁਕਤੀ ਮੁਕਤੀ ਇੱਕ ਵਾਰ ਦੋ ਵਾਰ ਕਹਿੰਦੇ ਹੀ ਨੇ, ਮੁਕਤੀ ਕਿਵੇਂ ਮਿਲਦੀ ਹੈ, ਮੁਕਤੀ ਦੀ ਗੱਲ ਉਹਨਾਂ ਨੇ ਵਰਕਾ ਪਾੜਿਆ ਹੋਇਆ। ਆਪੇ ਮਿਲ ਜੂਗੀ ਮੁਕਤੀ, ਬਸ ਤੁਸੀਂ ਚਲੇ ਚਲੋ। ਫਿਰ ਇਹ ਮਾਲਾ ਕਬੀਰ ਨੂੰ ਕਹਿੰਦੇ ਆਪੇ ਹੋ ਜੂ ਸਭ ਕੁਝ। ਸਾਰੀ ਉਮਰ ਖਰਾਬ ਕਰਤੀ ਉਹਦੀ। ਉਹ ਕਹਿੰਦਾ ਨਹੀਂ ਸਗਲ ਜਨਮ ਸ਼ਿਵਪੁਰੀ ਗਵਾਇਆ, ਤਾਂ ਹੀ ਕਹਿੰਦਾ ਸਾਰੀ ਉਮਰ ਖਰਾਬ ਕਰਤੀ ਉਹਦੀ ਲਾਰਿਆਂ 'ਚ। ਐਦਾਂ ਦੀ ਗੱਲ ਹੈ। ਧਰਮ ਫਰਾਡ ਨੇ ਸਾਰੇ ਧਰਮ, ਸੰਤ ਵੀ ਸਾਰੇ ਫਰਾਡੀ ਨੇ, ਮਾਲਾ ਵਾਲੇ ਸਾਰੇ ਫਰਾਡੀ ਨੇ। ਦੇਖੋ ਕਬੀਰ ਨੇ ਮਾਲਾ ਛੱਡੀ ਹੈ, Gurbani 'ਚ ਲਿਖਿਆ ਹੋਇਆ ਹੈ। ਉਹ ਲਫ਼ ਉਹ ਸ਼ਬਦ ਦੇ ਅਰਥ ਬਦਲ ਲਏ ਬਦਮਾਸ਼ਾਂ ਨੇ ਕਿ ਮਾਲਾ ਨਹੀਂ ਸੀ ਨਾ ਛੱਡਣੀ, ਲੋਕਾਂ ਨੂੰ ਹੋਰ ਫਸਾਉਣਾ ਸੀ, ਫਸਾਉਣਾ ਸੀ। ਜਵਾਬ ਨਹੀਂ ਦਿੰਦੇ, ਚੁੱਪ ਕਰ ਜਾਂਦੇ ਨੇ। ਝੂਠਾ ਆਦਮੀ ਜਵਾਬ ਨਹੀਂ ਦਿੰਦਾ ਹੁੰਦਾ, ਚੁੱਪ ਕਰ ਜਾਂਦਾ ਹੁੰਦਾ। ਹਾਂਜੀ,
ਟਾਰੀ ਨਾ ਟਰੇ ਆਵੇ ਨਾ ਜਾਏ, ਸੁਨ ਸਹਿਜ ਮੈਂ ਰਹਿਓ ਸਮਾਏ।
ਟਾਰੀਆਂ ਟਰੇ ਜਦ ਸੁਰਤ ਟਿਕ ਜਾਂਦੀ ਹੈ ਫਿਰ ਨਹੀਂ, ਜਿਵੇਂ ਜੋਗ ਹੈ, ਜਦ ਜੋਗ ਲੱਗ ਜਾਂਦੀ ਹੈ ਉਥੋਂ ਫਿਰ ਛੁੱਟਦੀ ਹੈ ਉਥੋਂ, ਫਿਰ ਨਹੀਂ ਛੁੱਟਦੀ ਹੈ, ਫਿਰ ਬੜੀ ਤੋੜ ਕੇ ਬਹੁਤ ਜ਼ੋਰ ਨਾਲ ਤੋੜਨੀ ਪੈਂਦੀ, ਆਪਣੇ ਆਪ ਨਹੀਂ ਛੁੱਟਦੀ ਜੋਗ ਉਥੋਂ। ਜੇ ਉਹ ਖੂਨ ਨਾ ਵੀ ਚੂਸੇ ਜੋਗ ਤਾਂ ਵੀ ਨਹੀਂ ਛੱਡਦੀ। ਭੁੱਖੀ ਮਰੀ ਹੁੰਦੀ ਹੈ ਬਹੁਤ ਚਿਰ ਦੀ ਪਹਿਲਾਂ, ਛੱਡਦੀ ਹੈ ਵੀ ਜਦ ਭੁੱਖ ਲੱਗੂ ਫਿਰ ਇੱਥੇ ਖਾ ਲੂ, ਮੈਂ ਜੁੜੀ ਰਹੋ ਇੱਥੇ। ਜੇ ਛੱਡਦਾ ਫਿਰ ਕਦੋਂ ਲੜ ਫੜ ਫੜ ਹੋਊ ਉਹਦੇ? ਜੇ ਉੱਥੇ ਛੱਡਤਾ ਫਿਰ ਫਿਰ ਉਹ ਥੱਲੇ ਡਿੱਪਣ, ਉੱਥੋਂ ਡਿੱਗ ਪਊਗੀ। ਜਿੱਥੇ ਲੱਗੀ ਹੋਈ ਉਹ ਗਾਂਹ ਚਲਿਆ ਜਾਊਗਾ, ਆਪ ਲੱਭਦੀ ਫਿਰੂਗਾ। ਐਸੀ ਉਹ ਗੱਲ ਹੈ ਇਹਦੀ। ਜੇ ਜਾਣਾ ਲੜ ਛੱਡਣਾ, ਇਹਦਾ ਲੜ ਛੁੱਟ ਗਿਆ।
ਛਿਜਣਾ
ਬਹੁਤ ਜਨਮ ਵਿਛੜੇ ਤੇ ਮਾਧੋ, ਬਹੁਤ ਜਨਮ ਦੇ ਕਹਿੰਦੇ ਵਿਛੜੇ ਹੋਏ ਸੀ, ਤੇ ਜਨਮ ਤੁਹਾਰੇ ਲੇਖੇ। ਹਾਂਜੀ,
ਟਾਰੀ ਨਾ ਟਰੇ ਆਵੇ ਨਾ ਜਾਏ, ਸੁਨ ਸਹਿਜ ਮੈਂ ਰਹਿਓ ਸਮਾਏ।
ਸੁਰਤ ਜਾਂ ਟਿਕ ਜਾਂਦੀ ਹੈ ਨਾ, ਫਿਰ ਨਾ ਤਾਂ ਹਟਾਏ ਤੇ ਹਟਦੀ ਹੈ, ਜੇ ਕੋਈ ਹਟਾਵੇ ਤਾਂ ਵੀ ਨਹੀਂ ਹਟਦੀ। ਜਿਵੇਂ ਕਬੀਰ ਤੇ ਹਾਥੀ ਚੜਦਾ ਛੱਡਦਾ ਨਾ ਮਾਰਨ ਵਾਸਤੇ, ਉਹ ਇਹਦੀ ਸੁਰਤ ਤੋੜ ਰਹੇ ਤੇ ਉੱਥੋਂ ਨਹੀਂ ਟੁੱਟੀ। ਜਿਹਨਾਂ ਦੇ ਆਏ ਚਲੇ ਉਹਨਾਂ ਦੀ ਵੀ ਸੁਰਤ ਟੁੱਟੀ। ਟਾੜੀ ਨਾਲ ਉਹ ਇੱਥੋਂ ਸੁਰਤ ਨੂੰ ਤੋੜਦੇ ਤੇ ਭੈ ਦੇ ਕੇ ਸਾਹਿਬਜ਼ਾਦਿਆਂ ਨੂੰ ਭੈ ਦੇ ਲਿਆ, ਸੁਰਤ ਨਹੀਂ ਟੁੱਟੀ। ਖੋਪਰੀਆਂ ਲਾਤੀਆਂ, ਸੁਰਤ ਨਹੀਂ ਟੁੱਟੀ। ਬੰਦ ਬੰਦ ਕਰਤੇ, ਸੁਰਤ ਨਹੀਂ ਟੁੱਟੀ। ਟਾਰੀਆਂ ਟਾਰੇ ਦਾ ਮਤਲਬ ਇਹ ਹੈ, ਜੇ ਸੁਰਤ ਜੁੜ ਜਵੇ ਧਿਆਨ ਟੁੱਟਦਾ ਹੀ ਨਹੀਂ, ਜੋ ਮਰਜ਼ੀ ਹੋਵੇ, ਸਰੀਰ ਨੂੰ ਜੋ ਮਰਜ਼ੀ ਕਰੀ ਜਾਓ। ਇਹਦਾ ਮਤਲਬ ਟਾਰੀ, ਇਹ ਪ੍ਰੈਕਟੀਕਲ ਦੀ ਗੱਲ ਹੈ, ਸਿਰਫ ਥਿਊਰੀ ਨਹੀਂ ਹੈਗੀ। ਇਹ ਵਿਦਵਾਨ ਇਹਨੂੰ ਥਿਊਰੀ ਮੰਨਦੇ ਨੇ, ਥਿਊਰੀ ਨਹੀਂ ਹੈਗੀ, ਇਹ ਪ੍ਰੈਕਟੀਕਲ ਹੈ। ਇਹ ਗੱਲ ਸਬੂਤ ਨੇ ਸਾਡੇ ਕੋਲ, ਇਹਦੇ ਭਗਤਾਂ ਨੇ ਸਬੂਤ ਦਿੱਤੇ ਹੋਏ ਨੇ। ਧਰੂ ਪ੍ਰਹਲਾਦ ਨਾਲ ਕੀ ਕੀ ਹੋਇਆ, ਸੁਰਤ ਨਹੀਂ ਟੁੱਟੀ ਉਹਨਾਂ ਦੀ। ਜੇ ਸੁਰਤ ਟੁੱਟ ਜਾਏ ਫਿਰ ਮਰ ਜਾਂਦਾ। ਸੁਰਤ ਟੁੱਟ ਗਈ ਤਾਂ ਗਿਆ, ਸੁਰਤ ਨਹੀਂ ਟੁੱਟਦੀ ਹੈ। ਗਰਭ ਦੇ ਵਿੱਚ ਧਿਆਨ ਨਹੀਂ ਟੁੱਟਦਾ ਤਾਂ ਨਹੀਂ ਮਰਦਾ, ਧਿਆਨ ਟੁੱਟ ਜਾ ਗਰਭ ਜਦੇ ਮਰ ਜਾਂਦਾ ਬੱਚਾ। ਉੱਥੇ ਰੱਖਿਆ ਕਿਵੇਂ ਗਰਭ ਦੇ ਵਿੱਚ? ਧਿਆਨ ਜੁੜਿਆ ਹੋਇਆ ਸੀ ਇਹਦਾ। ਪ੍ਰਭ ਭਾਵ ਹੈ ਨਾ ਸਾਸ ਤੇ, ਜਿੰਨਾ ਚਿਰ ਉਹਦੀ ਸੁਰਤ ਜੁੜੀ ਹੋਈ ਹੈ ਓਨਾ ਚਿਰ ਉਹਨੂੰ ਪ੍ਰਭ ਭਾਉਂਦਾ ਹੈ।
ਸਾਸ ਤੇ ਰੱਖਦਾ ਹੈ।
ਜਿੰਨਾ ਚਿਰ ਉਹਦੀ ਸੁਰਤ ਜੁੜੀ ਹੋਈ ਹੈ ਓਨਾ ਚਿਰ ਪ੍ਰਭ ਭਾਉਂਦਾ ਹੈ। ਜਦ ਪ੍ਰਭ ਨਾ ਪਾਇਆ ਸੁਰਤ ਟੁੱਟ ਜਾਂਦੀ ਹੈ, ਬਸ ਫੇਰ ਨਹੀਂ ਰੱਖਿਆ ਕਰਦਾ, ਫਿਰ ਰੱਖਿਆ ਨਹੀਂ ਹੋਣੀ। ਜਿੰਨਾ ਚਿਰ ਤਾਰ ਜੁੜੀ ਹੈ ਓਨਾ ਚਿਰ ਲਾਈਟ ਜਗਦੀ ਹੈ। ਤਾਰ ਅਲੱਗ ਹੋਈ ਲਾਈਟ ਬੁਝੀ, ਲਾਈਟ ਬੁਝ ਜਾਂਦੀ ਹੈ। ਹੁੰਦਾ ਨਹੀਂ ਉਹ ਆਪਣੇ ਚੱਕਦੇ ਮੈਗਨੇਟ ਲੋਹਾ ਚੱਕ ਲੈਂਦਾ। ਦੇਖੋ ਨਾ, ਦੇਖੋ ਜੇ ਤਾਰ ਜੇ ਸੁੱਚ ਆਫ ਕਰ ਦਈਏ ਫਿਰ ਕੀ ਹੁੰਦਾ? ਦਾਲ ਦੇ ਗਲ ਥੱਲੇ ਡਿੱਗ ਪੈਂਦਾ। ਬਸ ਇੱਥੇ ਧਿਆਨ। ਕਬੀਰ ਕਹਿ ਨਹੀਂ ਰਿਹਾ ਵੀ ਜਦ ਮੇਰੇ ਚੋਟ ਮਾਰੀ ਹੈ ਹਾਥੀ ਨੇ, ਮੈਨੂੰ ਨਹੀਂ ਪਤਾ ਕੀ ਹੋਇਆ।
ਠੀਕ ਹੈ, ਕਰਨਾ
ਕਹਿੰਦੇ ਚੌਥੇ ਪਦ ਵਿੱਚ ਜਨ ਕੀ ਜਿੰਦ, ਮੈਂ ਤੇ ਚੌਥੇ ਪਦ ਦੇ ਮੇਰਾ ਧਿਆਨ ਜੁੜਿਆ ਹੋਇਆ ਤਾਂ ਧਿਆਨ ਜੁੜਿਆ ਇਹਨੂੰ ਤਾਂ ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ। ਜਿਹਦਾ ਧਿਆਨ ਜੁੜਿਆ ਹੁੰਦਾ ਤਾਂ ਸੁੱਧ ਬੁੱਧ ਦੀ ਤਾਂ ਹੁੰਦੀ ਨਹੀਂ। ਮੈਨੂੰ ਨਹੀਂ ਪਤਾ ਕੀ ਹੋਇਆ, ਪਰ ਜੋ ਸੁਣੀ ਹੈ ਗੱਲ ਇਹ ਹੈ ਵੀ ਹਾਥੀ ਚੀਕਾ ਮਾਰ ਕੇ ਪਿੱਛੇ ਹੋ ਗਿਆ। ਉਹ ਸੁਣੀ ਹੋਈ ਗੱਲ ਦੱਸੀ ਹੈ ਲੋਕਾਂ ਨੇ ਬਾਅਦ ਚ, ਕਬੀਰ ਨੂੰ ਨਹੀਂ ਪਤਾ, ਆਪਣੀ ਗੱਲ ਦਾ ਉਹਨੇ ਜਵਾਬ ਦੇ ਦਿੱਤਾ। ਚੌਥੇ ਪਦ ਵਿੱਚ ਜਨ ਕੀ ਜਿੰਦ ਕਹਿ ਕੇ ਉਹਨੇ ਆਪਣੀ ਤਾਂ ਗੱਲ ਕਰਤੀ, ਬਾਕੀ ਦਾ ਗੱਲ ਉਹਨੇ ਜਦ ਸੁਣੀ ਹੈ ਲੋਕਾਂ ਦੇ ਉਹ ਦੱਸੀ ਇੱਥੇ। ਇਹ ਨਾਮਦੇਵ ਦੀ ਗੱਲ ਹੈ। ਸੋ ਦੋ ਗੱਲਾਂ ਤਾਂ ਸਾਡੇ ਉਹ ਦੱਸੀਆਂ ਹੋਈਆਂ ਨੇ Gurbani ਚ, ਬਾਕੀ ਦੇਖੀਆਂ ਹੋਈਆਂ ਨੇ ਪਬਲਿਕ ਦੀਆਂ, ਸਾਹਿਬਜ਼ਾਦਿਆਂ ਦੀਆਂ ਦੇਖੀਆਂ ਨਹੀਂ ਹੋਈਆਂ। ਕਿੰਨਾ ਚਿਰ ਦੀ ਗੱਲ ਹੈ। ਭਾਈ ਮਨੀ ਸਿੰਘ ਦੀ ਦੇਖੀ ਨਹੀਂ ਹੋਈ, ਤਾਰੂ ਸਿੰਘ ਦੀ ਦੇਖੀ ਨਹੀਂ ਹੋਈ, ਸਬੂਤ ਨੇ ਸਾਰੇ। ਜਦੋਂ ਧਿਆਨ ਟੁੱਟ ਜਾਂਦਾ, ਜੁੜ ਜਾਂਦਾ, ਫਿਰ ਤਾਂ ਇੱਕ ਹੋ ਜਾਂਦਾ, ਉਹਨੂੰ ਕੌਣ ਮਾਰੂਗਾ? ਆਤਮਾ ਨੂੰ ਕੌਣ ਤੋੜੂਗਾ? ਆਤਮਾ ਨਹੀਂ ਟੁੱਟਦੀ, ਸਰੀਰ ਪਿਆ ਚਲਾ ਜਾਵੇ, ਆਤਮਾ ਉੱਥੇ ਰਹਿੰਦੀ ਜੁੜੀ ਹੋਈ, ਅਡੋਲ ਰਹਿੰਦੀ ਹੈ ਆਤਮਾ, ਸਰੀਰ ਪਿਆ ਚਲਾ ਜਾਵੇ, ਸਰੀਰ ਨਾ ਕੀ। ਇਸ ਕਰਕੇ ਮੈਂ ਕਿਹਾ ਸੀ ਦੋਵੇਂ ਪਾਸੇ ਜਾਊਗਾ ਸਰੀਰ, ਪਰ ਇੱਕ ਪਾਸੇ ਦਾ ਸਰੀਰ ਚਲਾ ਜਾਊਗਾ, ਆਪਣੇ ਘਰ ਚਲਾ ਜਾਏਗਾ ਤੂੰ, ਜੰਮਣ ਮਰਨਾ ਕਟਿਆ ਜਾਊਗਾ ਹਮੇਸ਼ਾ ਵਾਸਤੇ, ਅਵਿਨਾਸ਼ੀ ਰਾਜ ਮਿਲ ਜਾਊਗਾ। ਇੱਕ ਪਾਸੇ ਜੇ ਦੂਈ ਭਗਤੀ ਕਰੇਗਾ Gurmat ਨੂੰ ਛੱਡ ਕੇ, ਤਾਂ ਸਰੀਰ ਵੀ ਚਲਾ ਜਾਊਗਾ, ਮਿਲਣਾ ਵੀ ਕੱਖ ਨਹੀਂ। ਇਸ ਕਰਕੇ ਕਹਿੰਦਾ ਕਬੀਰ ਇਹ ਤਨ ਜਾਏਗੋ ਕਵਣੇ ਮਾਰਗ ਲਾਏ, ਚਾਹੇ ਮਨਮੁਖਾਂ ਦੇ ਮਾਰਗ ਲਾ ਲੈ, ਚਾਹੇ ਗੁਰਮੁਖਾਂ ਵਾਲੇ ਮਾਰਗ ਲਾ ਲੈ, ਸਰੀਰ ਨਹੀਂ ਰਹਿਣਾ। ਜੇ ਇਸ ਗੱਲ ਦਾ ਖਿਆਲ ਕਰ ਲੈਂਦੇ ਸੰਤ, ਇਹ ਪੰਕਤੀ ਨੂੰ ਪੜ੍ਹ ਲੈਂਦੇ ਤਾਂ ਪਖੰਡਵਾਦ ਸਾਰਾ ਛੱਡ ਦਿੰਦੇ। ਇਹਨਾਂ ਦਾ ਬਾਣੀ ਦਾ ਵਿਸ਼ਵਾਸ ਨਹੀਂ ਸੰਤਾਂ ਨੂੰ, ਇਹਨਾਂ ਨੇ ਬਾਣੀ ਤੇ ਲੈਣਾ ਕੀ ਹੈ। ਜੇ ਇੰਨੀ ਉਹ ਗੱਲ ਸੰਤ ਸਮਝ ਲੈਂਦੇ, ਸੁਣ ਲੈਂਦੇ, ਸਭ ਕੁਝ ਛੱਡ ਦਿੰਦੇ ਜੋ ਕਰਦੇ ਨੇ, ਲੋੜ ਨਹੀਂ ਸੀ ਇਹ ਕਰਨ ਦੀ ਜੋ ਕਰ ਰਹੇ ਨੇ। ਉਹਨੇ ਤਾਂ ਸਾਰੇ ਹੈ ਹੀ ਪਖੰਡੀ, ਮਾਇਆਧਾਰੀ ਨੇ ਸਾਰੇ। ਇਹ ਤਾਂ ਕਾਰਾਂ 'ਚ ਝੂਟੇ ਲੈਣ ਨੂੰ ਸੰਤ ਬਣੇ ਨੇ, ਇਹਨਾਂ ਨੇ ਸੰਤ ਬਣੇ ਤੇ ਲੈਣਾ ਕੀ ਹੈ। ਗਰੀਬ ਘਰਾਂ ਤੋਂ ਆਏ ਹੋਏ ਨੇ, ਇਹਨਾਂ ਨੂੰ ਕਾਰ ਕਿੱਥੋਂ ਚੜ੍ਹਨ ਨੂੰ ਮਿਲਣੀ ਸੀ ਜੇ ਸੰਤ ਨਾ ਬਣਦੇ।
ਵੈਸੇ ਤਾਂ ਕਾਰਾਂ ਕਰਕੇ ਆਏ ਹੋਏ ਨੇ ਇਹਨਾਂ ਨੇ। ਧਰਮ ਨਾਲ ਇਹਨਾਂ ਦਾ ਦੂਰ ਦਾ ਵੀ ਵਾਸਤਾ ਨਹੀਂ ਲੋਕਾਂ ਦਾ, ਬਹੁਤ ਦੂਰ ਦਾ ਵਾਸਤਾ ਨਹੀਂ ਇਹਨਾਂ ਨੂੰ ਧਰਮ ਦਾ, ਬਿਲਕੁਲ ਹੀ ਵਾਸਤਾ ਨਹੀਂ ਕੋਈ ਵੀ। ਰੋਟੀ ਦੀ ਗੱਲ ਹੈ ਬਸ, ਰੋਟੀ ਰੋਟੀ ਸੌਖੀ ਮਿਲਦੀ ਹੈ, ਰੋਟੀ ਰੋਟੀ ਸੌਖੀ ਮਿਲਦੀ ਹੈ ਬਸ, ਸੰਸਾਰੀ ਸੁੱਖ ਦੀ ਗੱਲ ਹੈ। ਹਾਂਜੀ,
ਟਾਰੀ ਨਾ ਟਰੇ ਆਵੇ ਨਾ ਜਾਏ,
ਟਾਰੀ ਨਾ ਟਰੇ, ਸੁਰਤ ਨਹੀਂ ਟੁੱਟਦੀ ਉੱਥੋਂ, ਟਾਰੀ ਟਰੇ ਆਵੇ ਨਾ ਜਾਏ, ਆਉਣਾ ਜਾਣਾ ਖਤਮ ਹੋ ਗਿਆ। ਸੁਰਤ ਇੱਥੇ ਹੀ ਆਉਂਦੀ ਜਾਂਦੀ ਨਹੀਂ, ਚਿੰਤਾ ਜਾਂਦੀ ਜਾਂਦੀ ਹੈ, ਆਵੇ ਨਾ ਜਾਏ।
ਸੁਨ ਸਹਿਜ ਮੈਂ ਰਹਿਓ ਸਮਾਏ।
ਸੁਨ ਸਹਿਜ ਮੈਂ ਰਹੇ ਸਮਾਏ। ਸੁਨ ਕੌਣ ਮਨ ਸੁਣ ਪਰ ਚੁੱਪ ਹੈ, ਚਿੱਤ ਕੀ ਹੈ? ਸਹਿਜ ਹੈ, ਸਤਿਗੁਰ ਜਾਗਦਾ ਹੈ। ਸੁਨ ਮਨ ਸਹਿਜ ਦੇ ਵਿੱਚ ਸਮਾਇਆ ਹੋਇਆ, ਆਪਣੇ ਮੂਲ 'ਚ ਸਮਾਇਆ ਹੋਇਆ। ਕਹਿਣ ਦਾ ਮਤਲਬ ਇਹ ਹੈ, ਮਨ ਸੁੰਨ ਹੋ ਕੇ ਮਨ ਨੂੰ ਸੰਸਾਰ ਦੀ ਕੋਈ ਭੁੱਖ ਕੋਈ ਇੱਛਾ ਨਹੀਂ ਹੈਗੀ, ਸਹਿਜ ਵਿੱਚ ਸਮਾਇਆ ਹੋਇਆ। ਸਹਿਜ ਕੌਣ ਹੈ? ਜਿਹੜਾ ਜਾਗਦਾ। ਸੁੰਨ ਮਨ ਸਹਿਜ ਚਿੱਤ ਵਿੱਚ, ਸਹਿਜ ਮੂਲ ਵਿੱਚ, ਆਪਣੇ ਚ ਜਾਗਦੇ ਦਿਓ ਚ ਸਤਿਗੁਰ ਦੇ ਵਿੱਚ ਸਮਾਇਆ ਹੋਇਆ ਸੁੰਨ। ਸਤਿਗੁਰ ਆਪਣੇ ਅੰਦਰ ਦੀ ਗੱਲ ਹੈ, ਸਤਿਗੁਰ ਬਾਹਰ ਨਹੀਂ ਹੁੰਦਾ। ਜਿਹੜੇ ਲੋਕ ਸਤਿਗੁਰ ਬਾਹਰ ਮੰਨਦੇ ਨੇ ਉਹ ਬੇਵਕੂਫ ਨੇ। ਸਤਿਗੁਰ ਬਾਹਰ ਦੇ ਨਾਲ ਅਸੀਂ ਸਮਾ ਨਹੀਂ ਸਕਦੇ। ਬਾਹਰ ਹੁੰਦਾ ਸਤਿਗੁਰ, ਚਲ ਹੋਊਗਾ ਮੰਨਦੇ ਹਾਂ, ਪਰ ਅਸੀਂ ਨਹੀਂ ਸਮਾ ਸਕਦੇ ਉਹਦੇ ਵਿੱਚ ਦੂਏ ਅਸੀਂ।
ਸਤਿਗੁਰ ਤੇ ਖਾਲੀ ਕੋਈ
ਹਾਂ, ਸਤਿਗੁਰ ਤੇ ਖਾਲੀ ਕੋਈ ਨਹੀਂ, ਆਪਣਾ ਆਪਣਾ ਸਤਿਗੁਰ ਹੁੰਦਾ ਸਾਰਿਆਂ ਦਾ, ਆਪਣੇ ਚ ਸਮਾਈ ਦਾ ਹੁੰਦਾ। ਸਾਰਿਆਂ ਦੇ ਘਰ ਸਪਲਾਈ ਦਾ ਪਾਣੀ ਹੈ, ਭਾਵੇਂ ਟਾਂਕੀ ਇੱਕੋ ਹੀ ਹੈ। ਸਪਲਾਈ ਦਾ ਪਾਣੀ ਦਾ ਰਸੋਈ ਸਾਰਿਆਂ ਦੇ ਹੀ ਹੈ, ਟਾਂਕੀ ਭਾਵੇਂ ਇੱਕ ਤੋਂ ਹੀ ਆਉਂਦਾ ਹੋਵੇ ਕਿਤੋਂ, ਤੁਹਾਨੂੰ ਕੀ ਹੈ। ਸਤਿਗੁਰ ਨੂੰ ਚਾਹੇ ਕਿਤੋਂ ਸ਼ਕਤੀ ਮਿਲਦੀ ਹੋਵੇ, ਸਤਿਗੁਰ ਭਾਵੇਂ ਜੁੜਿਆ ਹੋਇਆ ਇੱਕੋ ਥਾਂ ਹੋਵੇ, ਸੱਚ ਨਾਲ ਜੁੜਿਆ ਹੋਇਆ, ਠੀਕ ਹੈ, ਪਰ ਅਸੀਂ ਸਤਿਗੁਰ 'ਚ ਸਮਾਉਣਾ, ਸਾਨੂੰ ਜੋ ਪ੍ਰਾਪਤੀ ਹੋਣੀ ਆਪਣੇ ਸਤਿਗੁਰ ਤੋਂ ਹੀ ਹੋਣਾ। ਤਾਂ ਹੀ ਲੱਗਾ ਮੈਂ ਆਪਣਾ ਗੁਰ ਪੂਛ ਦੇਖਿਆ, ਮੈਂ ਆਪਣਾ ਆਪਣਾ ਫਿਰ ਇਹਦਾ ਮਤਲਬ ਵੱਖਰਾ, ਜਿਹੜਾ ਆਪਣਾ ਬੋਲੂ ਉਹਦਾ ਵੱਖਰਾ ਹੋ ਗਿਆ, ਦੂਆ ਆਪਣਾ ਬੋਲੂ ਉਹਦਾ ਹੋ ਗਿਆ। ਮੈਂ ਆਪਣਾ ਗੁਰ ਪੂਛ ਦੇਖਿਆ ਵਰਨਾ ਹੀ ਥਾਂ। ਜਿਹੜਾ ਮੇਰੇ ਕੋਲ ਗਿਆਨ ਹੈ ਮੇਰਾ ਹੀ ਹੈ, ਉਹ ਦੂਜਾ ਦਾ ਨਹੀਂ ਹੋ ਸਕਦਾ। ਦੂਜੇ ਦਾ ਕੀ ਹਿੱਸਾ? ਜਿਹਦੇ ਕੋਲ ਜਿਹੜਾ ਗਿਆਨ ਹੈ ਉਹ ਉਹਦੇ ਕੋਲ ਹੀ ਹੈ, ਉਹਦੇ ਹਿੱਸੇ 'ਚ ਹੀ ਹੈ। ਜਿਹਨੇ ਰੋਟੀ ਖਾ ਲਈ ਉਹਦੇ ਉਹਦੀ ਭੁੱਖ ਦੂਰ ਹੋਣੀ ਹੈ, ਦੂਏ ਦੀ ਨਹੀਂ ਹੋ ਸਕਦੀ, ਦੂਏ ਨੂੰ ਖਾਣੀ ਪਊਗੀ। ਇਸ ਕੋਲ ਆਪਣਾ ਮੂਲ ਅੱਡ ਅੱਡ ਹੈ। ਮੂਲ ਨੂੰ ਸਤਿਗੁਰ ਕਹਿੰਦੇ ਨੇ ਆਪਣਾ ਮੂਲ ਪਛਾਣ। ਗੁਰ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ।
ਸਰੂਪ ਹੈ।
ਤੂੰ ਆਪਣਾ ਪਛਾਣੂ, ਆਪਣਾ ਪਛਾਣੇ, ਦੂਆ ਆਪਣਾ ਪਛਾਣੇ, ਤੀਆ ਆਪਣਾ ਪਛਾਣੇ।
ਅੱਡ ਅੱਡ ਦਰਖਤ ਨੇ, ਮੂਲ ਅੱਡ ਅੱਡ ਨੇ। ਜਿਹਦੀ ਟਾਹਣੀ ਵੀ ਕੋਈ ਆਪਣੇ ਮੂਲ ਨਾਲ ਉਖੜੀ ਹੋਈ ਹੈ, ਉਹ ਰਸ ਘੱਟ ਆਉਂਦਾ, ਉਹ ਉਹਨੂੰ ਉਹਦੇ ਮੂਲ ਤੇ ਰਸ ਆਉਣਾ। ਗੁਆਂਢੀ ਦੇ ਦਰਖਤ ਦੇ ਨਾਲ ਦੇ ਦਰਖਤ ਦੇ ਮੂਲ ਚ ਰਸ ਨਹੀਂ ਆਉਣਾ ਉਹਨੂੰ, ਉਹਦੇ ਵਿੱਚ ਆਉਣਾ, ਚਾਹੇ ਦਰਖਤ ਫਸੇ ਖੜੇ ਨੇ, ਪਰ ਉਹਨੂੰ ਆਪਣੇ ਮੂਲ ਚੋਂ ਰਸ ਆਉਣਾ। ਦਰਖਤ ਚਾਹੇ ਆਪਸ ਵਿੱਚ ਫਸੇ ਹੋਏ ਨੇ ਪਏ ਹੋਣ, ਦੂਜੇ ਦੇ ਮੂਲ ਚੋਂ ਦੂਜੀ ਟਾਹਣੀ ਨੂੰ ਰਸ ਨਹੀਂ ਆ ਸਕਦਾ, ਆਪਣੇ ਮੂਲ ਚੋਂ ਹੀ ਰਸ ਆਊਗਾ ਉਹਨੂੰ। ਹਾਂਜੀ।
ਮਨ ਮਧੇ ਜਾਣੇ ਜੇ ਕੋਏ, ਜੋ ਬੋਲੇ ਸੋ ਆਪੇ ਹੋਏ।
ਮਨ ਬੱਧੇ, ਆ ਦੇਖੋ ਹੁਣ ਮਨ ਸਮਾਇਆ ਨਾ ਵਿੱਚ, ਕਿਵੇਂ ਸਮਾਇਆ?
ਮਧੇ।
ਮਨ ਬੱਧੇ, ਮਨ ਦੇ ਵਿੱਚ ਹੈ ਉਹ। ਹੁਣ ਰੋਸ਼ਨੀ ਦੇ ਵਿੱਚ ਹੁੰਦਾ ਸੂਰਜ, ਸੂਰਜ ਰੋਸ਼ਨੀ 'ਚ ਹੁੰਦਾ, ਬਾਹਰ ਨਹੀਂ ਹੁੰਦਾ। ਮਨ ਬੱਧੇ, ਮਨ ਦੇ ਵਿੱਚ ਹੀ ਆ ਉਹ, ਜੀ ਚ ਸਮਾਉਣਾ ਉਹ ਵਿੱਚ ਹੈ ਮਨ ਦੇ। ਸਮਾਉਣਾ ਕੀ ਹੈ? ਜੀ ਚ ਸਮਾਉਣਾ ਉਹ ਵਿੱਚ ਹੈ ਤੇਰੇ। ਅਸਲ 'ਚ ਸਮਾਉਣਾ ਕਿਵੇਂ ਹੈ? ਰੋਸ਼ਨੀ ਨੇ ਆਪਣਾ ਜਿਹੜਾ ਹੈ ਨਾ ਵੀ ਮੇਰਾ ਵਜੂਦ ਵੱਖਰਾ ਹੈ, ਮੈਂ ਕੁਝ ਵੱਖਰਾ, ਮੇਰੀ ਕੋ ਹਸਤੀ ਵੱਖਰੀ ਹੈ, ਇਹ ਆਪਣੇ ਅੰਦਰੋਂ ਹਸਤੀ ਦਾ ਅਹਿਸਾਸ ਖਤਮ ਕਰਨਾ, ਮੈਂ ਵੱਖਰਾ ਕੁਝ ਵੀ ਨਹੀਂ। ਉਹ ਮਨ ਰਹਿਣਾ ਹੋਈ ਰੋਸ਼ਨੀ ਰਹਿਣੀ ਹੈ। ਰੋਸ਼ਨੀ ਨੇ ਇਹ ਮੰਨ ਲੈਣਾ ਵੀ ਮੈਂ ਕੁਝ ਨਹੀਂ ਹੈਗੀ, ਆਈ ਹੈ, ਇਹ ਤੋਂ ਮੈਂ ਪੈਦਾ ਹੁੰਦੀ ਹਾਂ। ਤੂੰ ਹੈਗਾ, ਮੈਂ ਹੈ ਨਹੀਂ। ਤੂੰ ਤੂੰ ਕਰਤਾ ਤੇ ਮੈਂ ਹੈਗਾ।
ਤੂੰ ਭਇਆ ਤੁਝ ਮੈਂ ਰਿਹਾ ਨਾ ਹੂੰ।
ਹਾਂ, ਮੈਂ ਹੈਗਾ, ਪਰ ਤੂੰ ਹੀ ਬਣ ਗਿਆ, ਮੈਂ ਨਹੀਂ ਰਿਹਾ। ਬਸ ਮੈਂ ਮੈਂ ਦੀ ਮਨੌਤ ਖਤਮ ਹੋਈ ਹੈ, ਮੈਂ ਦੀ ਮਨੌਤ ਖਤਮ ਹੋਈ ਹੈ। ਤੂੰ ਤੂੰ ਕਰਤਾ, ਤੂੰ ਪਿਆ।